ਭਾਈ ਤਾਰੂ ਸਿੰਘ ਜੀ ਦਾ ਜਨਮ, ਜਿਹੜਾ ਹੁਣ ਵਾਲਾ ਪਾਕਿਸਤਾਨ ਹੈ, ਇਹਦਾ ਪਹਿਲਾਂ ਤਾਂ ਤਹਿਸੀਲ ਹੁੰਦੀ ਸੀ, ਹੁਣ ਉਹ ਜ਼ਿਲ੍ਹਾ ਬਣ ਗਿਆ ਕਸੂਰ। ਕਸੂਰ ਬੜਾ ਮਸ਼ਹੂਰ ਸ਼ਹਿਰ ਹੈ। ਕਸੂਰ ਦੇ ਕੋਲ ਪਿੰਡ ਪੂਹਲਾ, ਉੱਥੇ ਇੱਕ ਜ਼ਿਮੀਂਦਾਰ ਪਰਿਵਾਰ ਵਿੱਚ ਹੋਇਆ। ਇਹਨਾਂ ਦੇ ਪਰਿਵਾਰ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ ਤੇ ਖੇਤੀਬਾੜੀ ਕਰਦੇ ਸਨ। ਪੁਸ਼ਤੈਨੀ ਤੌਰ ਤੇ ਇਹਨਾਂ ਦਾ ਕੰਮ ਸੀ ਖੇਤੀਬਾੜੀ, ਤੇ ਨਾਲ ਨਾਲ ਇਹਨਾਂ ਦੇ ਪਿਤਾ ਜੀ ਕਿਰਤ ਵੀ ਕਰਦੇ ਸਨ, ਕਿਉਂਕਿ ਪਿਤਾ ਪੁਰਖੀ ਇਹਨਾਂ ਨੂੰ ਉਹ ਸ਼ੁਭ ਗੁਣ ਮਿਲੇ, ਸਦਗੁਣ ਮਿਲੇ, ਇਹਨਾਂ ਦਾ ਸੰਚਾਰ ਇਹਨਾਂ ਦੇ ਅੰਦਰ ਹੋਇਆ ਤੇ ਅੱਗੇ ਜਾ ਕੇ ਇਹਨਾਂ ਨੇ ਬਹੁਤ ਵੱਡਾ ਮਹਾਨ ਕਾਰਨਾਮਾ ਕੀਤਾ। ਭਾਈ ਤਾਰੂ ਸਿੰਘ ਜੀ ਦੇ ਲੰਗਰ ਚੋਂ ਸਿੰਘ ਪ੍ਰਸ਼ਾਦਾ ਛਕਣ ਆ ਜਾਇਆ ਕਰਦੇ ਸਨ, ਜੋ ਲਾਗੇ ਬੰਨੇ ਦੇ ਸਨ। ਇਹ ਨਹੀਂ ਕਿ ਉਹ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਂਦੇ ਸਨ, ਬਿਨਾਂ ਕਿਸੇ ਵਿਤਕਰੇ ਦੇ ਕੋਈ ਹਿੰਦੂ ਆ ਜਾਏ, ਬਹੁਤ ਸਾਰੇ ਮੁਸਲਮਾਨ ਵੀ ਆ ਕੇ, ਰਾਹਗੀਰ ਜਾਂ ਹੋਰ ਲੋਕ ਜਿਹੜੇ ਲੋੜਵੰਦ, ਉਹ ਪ੍ਰਸ਼ਾਦਾ ਛਕਦੇ ਸਨ। ਭਾਈ ਤਾਰੂ ਸਿੰਘ ਜੀ ਦੀ ਇਲਾਕੇ ਵਿੱਚ ਬਹੁਤ ਇੱਜ਼ਤ ਬਣੀ, ਭੱਲ ਬਣੀ, ਬੜਾ ਨਾਂ ਹੋਇਆ। ਲੋਕ ਉਹਨਾਂ ਨੂੰ ਸਿਦਕਵਾਨ, ਧਰਮੀ ਨੌਜਵਾਨ ਵਜੋਂ ਪੁਕਾਰਦੇ ਸਨ। ਬੜਾ ਇਹਤਰਾਮ ਸੀ ਉਹਨਾਂ ਦਾ ਸਮਾਜ ਵਿੱਚ।